ਮੈਂ ਅਨੁਜ ਚੌਧਰੀ, ਵਾਰਡ ਨੰਬਰ 11 ਤੋਂ ਸੇਵਾਦਾਰ ਹੈ ਔਰ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਸੰਗਤ ਦਾ ਸਾਥ ਜਿਹੜਾ ਹੈ, ਕਿਉਂਕਿ ਤਾਂ ਜ਼ਿਆਦਾ ਮਿਲ ਰਿਹਾ ਹੈ ਕਿਉਂਕਿ ਜਿਹੜੀ ਮੇਰੀ ਟਿਕਟ ਹੈ ਉਹ ਲਈ ਵੀ ਸੰਗਤਾਂ ਤੋਂ ਹੀ ਹੈ ਔਰ ਸੰਗਤ ਦੀ ਟਿਕਟ ਤੇ ਯਾਨੀ ਕਿ ਮੈਂ ਇਲੈਕਸ਼ਨ ਲੜ ਰਿਹਾ ਹਾਂ। ਇਹ ਜਿਹੜੀ ਲੜਾਈ ਹੈ ਉਹ ਮੇਰੇ ਨਾਲ ਨਾਲ, ਮੇਰੀ ਟੀਮ ਦੇ ਨਾਲ ਨਾਲ ਇਹਨਾਂ ਦੀ ਆਪਣੀ ਲੜਾਈ ਹੈ। ਔਰ ਕਿਤੇ ਨਾ ਕਿਤੇ ਜਦੋਂ ਅਸੀਂ ਡੋਰ ਟੂ ਡੋਰ ਕਰਦੇ ਹਾਂ, ਕਿਉਂਕਿ ਪਿਛਲੇ 4 ਸਾਲ ਤੋਂ, ਲੰਮੇ ਸਮੇਂ ਤੋਂ ਇਹ ਸੇਵਾ ਕਰਦਾ ਆ ਰਿਹਾ ਵਾਰਡ ਦੀ ਤੇ ਹਰੇਕ ਘਰ ਦੇ ਵਿੱਚ ਪਹੁੰਚ ਬਣਾਈ ਹੈ ਔਰ ਹਰੇਕ ਘਰ ਦੇ ਵਿੱਚੋਂ ਹੀ ਯਾਨੀ ਕਿ ਆਪਣਾ ਸਾਥੀ ਕੋਈ ਨਾ ਕੋਈ ਹੈਗਾ ਔਰ ਹਰੇਕ ਘਰ ਦੀ ਫੈਮਿਲੀ ਯਾਨੀ ਕਿ ਮੈਨੂੰ ਆਪਣੇ ਬੱਚਿਆਂ ਵਾਂਗੂ ਪਿਆਰ ਕਰਦੀ ਹੈ ਔਰ ਸੇਵਾ ਦਾ ਮੌਕਾ ਦੇਣ ਦਾ ਮੈਨੂੰ ਆਸ਼ਵਾਸਨ ਦਿੰਦੀ ਹੈ ਔਰ ਆਸ਼ੀਰਵਾਦ, ਹਰੇਕ ਘਰ ਚੋਂ ਆਸ਼ੀਰਵਾਦ ਮੈਨੂੰ ਮਿਲਿਆ।
ਮੁਕਾਬਲੇ ਦੀ ਗੱਲ ਕਰੀਏ, ਕਿਹੜੀ ਪਾਰਟੀ ਨਾਲ ਮੰਨਦੇ ਹੋ?
ਮੈਂ ਮੁਕਾਬਲੇ ਦੀ ਗੱਲ ਕਦੀ ਕੀਤੀ ਨਹੀਂ। ਮੈਂ ਤਾਂ 4 ਸਾਲ ਪਹਿਲਾਂ ਜਦੋਂ ਸੇਵਾ 'ਚ ਆਇਆ ਸੀਗਾ, ਮੈਂ ਸਿਰਫ ਸੇਵਾ ਦੀ ਗੱਲ ਕੀਤੀ ਹੈ ਕਿ ਭਾਈ ਮੈਂ 4 ਸਾਲ ਸੇਵਾ ਕੀਤੀ ਹੈ, ਜੇ ਮੈਂ ਸੇਵਾ ਕੀਤੀ ਹੈ ਤੇ ਮੇਰਾ ਹੱਕ ਮੈਨੂੰ ਮੋੜ ਦਿਓ। ਮੈਂ ਮੁਕਾਬਲੇ 'ਚ ਆਪਣੇ ਆਪ ਨੂੰ ਨਹੀਂ ਗਿਣਦਾ, ਮੈਂ ਸੇਵਾਦਾਰ ਹਾਂ।
ਜਿੱਤਣ ਤੋਂ ਬਾਅਦ ਕਿਹੜੇ ਪ੍ਰੋਜੈਕਟ ਆ ਜਿਹੜੇ ਲਿਆ ਸਕਦੇ ਹੋ ਵਾਰਡ ਦੇ?
ਜਿੱਤਣ ਤੋਂ ਬਾਅਦ ਜਿਹੜੇ 4 ਸਾਲ ਦੇ ਵਿੱਚ ਆਪਾਂ ਕੰਮ ਕਰ ਚੁੱਕੇ ਹਾਂ, ਉਹਨਾਂ ਦੇ ਵਿੱਚ ਕੁਝ ਕੰਮ ਪੈਂਡਿੰਗ ਨੇ। ਜਿਵੇਂ ਮੈਂ ਇਸ ਏਰੀਆ ਨੂੰ ਟਿਊਬਵੈੱਲ ਯਾਨੀ ਕਿ ਪਾਸ ਕਰਵਾ ਕੇ ਦਿੱਤਾ, ਮੇਰੀ ਟੀਮ ਨੇ ਪਾਸ ਕਰਵਾ ਕੇ ਦਿੱਤਾ, ਆਪਣੀ ਟੀਮ ਖੜੀ ਹੈ, ਇਹਨਾਂ ਦੀ ਦਿਨ ਰਾਤ ਦੀ ਮਿਹਨਤ ਹੈ, ਉਹ ਕੰਮ ਸਟਾਰਟ ਜਲਦੀ ਹੋ ਜਾਊਗਾ। ਉਸ ਤੋਂ ਬਾਅਦ ਪਾਣੀ ਦੇ ਵਿੱਚ ਜਿਹੜੀ ਗੰਦੇ ਪਾਣੀ ਦੀ ਪ੍ਰੋਬਲਮ ਆ ਰਹੀ ਹੈ, ਪਹਿਲ ਦੇ ਆਧਾਰ ਤੇ ਉਹਨੂੰ ਠੀਕ ਕਰਾਂਗੇ ਔਰ ਹੋਰ ਜਿਹੜੀ ਮੁੱਢਲੀ ਜ਼ਰੂਰਤਾਂ ਨੇ ਉਹਨਾਂ ਦੇ ਕੰਮ ਕਰਾਂਗੇ।
ਅੱਜ ਕਿਹੜੇ ਇਲਾਕੇ 'ਚ ਕਰ ਰਹੇ ਹੋ ਡੋਰ ਟੂ ਡੋਰ?
ਅੱਜ ਇਲਾਕਾ ਦਾ ਸਾਰਾ ਆਪਣਾ ਪਰਿਵਾਰ ਹੈ ਜੀ ਇਹ। ਅੱਜ ਆਪਾਂ ਨਿਊ ਸ਼ਕਤੀ ਨਗਰ ਖੜੇ ਹਾਂ ਔਰ ਨਿਊ ਸ਼ਕਤੀ ਨਗਰ ਦੇ ਵਿੱਚ ਕੋਈ ਇੱਕ ਇਹੋ ਜਿਹਾ ਘਰ ਨਹੀਂ ਹੈ ਜਿਹੜਾ ਘਰ ਮੈਨੂੰ ਨਹੀਂ ਜਾਣਦਾ, ਜਿੱਥੋਂ ਆਸ਼ੀਰਵਾਦ ਲੈ ਕੇ ਮੈਂ ਨਹੀਂ ਆਇਆ, ਕਿਉਂਕਿ ਲੰਮੇ ਸਮੇਂ ਤੋਂ ਜਿਹੜੀ ਮੈਂ ਸੇਵਾ ਕਰ ਰਿਹਾ, ਉਹ ਹਰੇਕ ਘਰ ਤੱਕ ਯਾਨੀ ਕਿ ਮੇਰੀ ਪਹੁੰਚ ਬਣੀ ਹੈ।